ਕੋਲੇ ਗਾਂ ਸੀਗੀ ਤੇ ਗਾਂ ਫੰਡਰ ਸੀ। ਫੰਡਰ ਮਤਲਬ ਜਿਹੜੀ ਸੂ ਨਾ ਸਕਦੀ ਹੋਵੇ। ਉਹਦਾ ਮੁੰਡਾ ਕਹਿੰਦਾ, ਬਾਪੂ ਯਾਰ, ਐਵੇਂ ਤੂੜੀ ਤੜੀ ਜੀ ਪਾਈ ਜਾਂਦੇ, ਮਤਲਬ ਜਾਂ ਤਾਂ ਬਣਦਾ ਨਹੀਂ, ਸੂਣਾ ਤੈਨੇ ਹੈ ਨਹੀਂ, ਇਹਨੂੰ ਕੱਢ ਨਾ ਕਿਤੇ ਰੱਸਾ ਰੁੱਸਾ ਖੋਲ ਦੇ। ਆ ਰੱਸਾ ਕਾਹਨੂੰ ਖੋਲਣਾ, ਕਿਸੇ ਦੇ ਗਲ ਪਾ ਦਿੰਨੇ ਆ। ਉਹਨੇ ਗਵਾਂਢੀਆਂ ਨੂੰ ਤੜਕੇ ਬੋਲ ਮਾਰਿਆ, ਕਹਿੰਦਾ, ਯਾਰ ਐਂ ਕਰ ਫਲਾਨਿਆਂ, ਤੂੰ ਗਾਂ ਲੈ ਜਾ ਯਾਰ, ਤੂੰ ਸਾਂਭ ਲੈ ਇਹਨੂੰ ਹਨਾ, ਤੇ ਸਾਥੋਂ ਸਾਂਭਦੀ ਨਹੀਂ। ਉਹ ਭਾਈ ਲੈ ਗਿਆ, ਉਹ ਫੰਡਰ ਸੀ, ਪਰ ਉਹਦੀ ਕਿਸੇ ਕਿਸਮਤ ਚੰਗੀ ਸੀ ਭਾਈ, ਡੂਢ ਕੁ ਸਾਲ ਬਾਅਦ ਗਾਂ ਸੂ ਪਈ। ਜੋ ਗਾਂ ਸੂ ਪਈ, ਜਿਹਨੇ ਗਾਂ ਦਾਨ ਕੀਤੀ ਸੀ ਉਹਦਾ ਮੁੰਡਾ ਆ ਗਿਆ, ਕਹਿੰਦਾ, ਬਾਪੂ ਗਾਂ ਵਧੀਆ ਦੁੱਧ ਦਿੰਦੀ ਆ, ਸੂ ਪਈ ਉਹਨਾਂ ਦੇ ਘਰੇ ਜਾ ਕੇ, ਹੁਣ ਕਿਵੇਂ ਕਰੀਏ? ਬਾਪੂ ਕਹਿੰਦਾ, ਪੁੱਤ ਲੈ ਆਉਨੇ ਆ ਵਾਪਸ। ਕਹਿੰਦਾ, ਪਾਪਾ ਹੁਣ ਕਿਵੇਂ ਲੈ ਕੇ ਆਵਾਂ, ਹੁਣ ਤਾਂ ਆਪਾਂ ਉਹਨਾਂ ਨੂੰ ਦੇ ਦਿੱਤੀ ਹੈ। ਤੇ ਕਹਿੰਦਾ, ਕਿੱਡੀ ਗੱਲ ਆ, ਵਿਗਾੜਨ ਲੱਗਿਆ ਕਿਹੜਾ ਟਾਈਮ ਲੱਗਦਾ। ਉਹਨੇ ਭਾਈ ਤੜਕੇ ਉੱਠੇ, ਤੜਕੇ ਉੱਠ ਕੇ ਆਪਦੇ ਮੁੰਡੇ ਨੂੰ ਕਹਿੰਦਾ, ਇਹਨਾਂ ਤੇ ਕੋਠੇ ਚੜ ਜਾ। ਮੁੰਡਾ ਕੋਠੇ ਤੇ ਚੜ ਗਿਆ ਤੇ ਕੋਠੇ ਚੜ ਕੇ ਭਾਈ ਛਾਲਾਂ ਮਾਰਨ ਲੱਗ ਗਿਆ। ਜੋ ਥੱਲੇ ਬਾਜ ਆਈ ਤੇ ਜਿਨ੍ਹਾਂ ਨੇ ਗਾਂ ਲਿਆਂਦੀ ਸੀ ਉਹ ਬੰਦਾ ਬਾਹਰ ਆਇਆ ਤੇ ਬਾਹਰ ਆ ਕੇ ਕਹਿੰਦਾ, ਕੌਣ ਓਏ, ਕਿਹੜਾ ਗਾ ਕੋਠੇ ਤੇ, ਕੌਣ ਹੈ? ਤੇ ਇੰਨੇ ਨੂੰ ਭਾਈ ਜਿਹਨੇ ਗਾਂ ਦਿੱਤੀ ਸੀ ਉਹ ਗੇਟ 'ਚ ਖੜਾ ਸੀ, ਉਹਨੇ ਗੇਟ ਖੋਲਿਆ, ਕਹਿੰਦਾ, ਮੁੰਡਿਆ ਖੋਲ ਓਏ ਗਾਂ। ਕਹਿੰਦਾ, ਕੀ ਗੱਲ ਹੋ ਗਈ ਜੀ? ਗੱਲ ਕੀ ਹੋਈ, ਹੁਣ ਅਸੀਂ ਕੌਣ ਹੋ ਗਏ? ਗਾਂ ਖੋਲਣ ਖੋਲ ਕੇ ਲੈ ਕੇ ਆਏ ਸੀ ਸਾਡੇ ਘਰੋਂ, ਤੂੰ ਜਾਣਦਾ ਹੀ, ਹੁਣ ਅਸੀਂ ਕੌਣ ਹੋ ਗਏ ਹੈ? ਭਾਈ ਜਿਹਨੇ ਵਿਗਾੜਨੀ ਉਹਨੇ ਵਿਗਾੜ ਦੇਣੀ ਹੈ। ਤੁਸੀਂ ਬਹਾਨਾ ਦਿਓ ਨਾ ਦਿਓ, ਤੁਸੀਂ ਸਹੀ ਹੋ ਤੁਸੀਂ ਗਲਤ ਹੋ, ਨਹੀਂ ਫਰਕ ਪੈਂਦਾ। ਜਿਹਨੇ ਤੁਹਾਨੂੰ ਛੱਡ।